ਹਾਂਜੀ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਪਿੰਡ ਜਟਾਣਾ ਨੀਵਾਂ ਜੈ ਬਾਬਾ ਮਸਤ ਰਾਮ ਜੀ ਦੇ ਡੇਰੇ ਵਿੱਚ ਆਏ ਸੀ ਤੇ ਇਹ ਡੇਰੇ ਦੇ ਵਿੱਚ ਪੂਰੀ ਅਮਨ ਸ਼ਾਂਤੀ ਜਿਹੜੀ ਬਣੀ ਹੋਈ ਆ। ਤੇ ਜਿਹੜੀ ਤੁਸੀਂ ਸਾਹਮਣੇ ਕੁਟੀਆ ਦੇਖ ਰਹੇ ਹੋ, ਇਹ ਕੁਟੀਆ ਜੈ ਬਾਬਾ ਮਸਤ ਰਾਮ ਜੀ ਦੀ ਹੈ, ਜਿੱਥੇ ਬਾਬਾ ਜੀ ਨੇ ਬੈਠ ਕੇ ਭਗਤੀ ਕੀਤੀ ਸੀ। ਤੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ ਕੇ ਲੋਕ ਐਤਵਾਰ ਵਾਲੇ ਦਿਨ ਨਤਮਸਤਕ ਹੁੰਦੇ ਹਨ ਤੇ ਐਤਵਾਰ ਵਾਲੇ ਦਿਨ ਇੱਥੇ ਜਿਹੜਾ ਭਾਰੀ ਇਕੱਠ ਹੁੰਦਾ ਆ। ਸੰਗਤਾਂ ਇੱਥੇ ਆ ਕੇ ਸੇਵਾ ਵੀ ਕਰਦੀਆਂ ਨੇ ਤੇ ਇੱਥੇ ਜਿਹੜਾ ਲੰਗਰ ਆ 24 ਘੰਟੇ ਜਿਹੜਾ ਚੱਲਦਾ ਰਹਿੰਦਾ ਆ। ਤੁਸੀਂ ਜਦ ਮਰਜ਼ੀ ਆ ਕੇ ਇੱਥੇ ਜਿਹੜਾ ਲੰਗਰ ਛਕ ਸਕਦੇ ਹੋ। ਤੇ ਜਿਹੜੇ ਸਾਹਮਣੇ ਤੁਸੀਂ ਕਬੂਤਰ ਦੇਖ ਰਹੇ ਹੋ, ਇਹ ਬਾਬਾ ਮਸਤ ਰਾਮ ਜੀ ਦੇ ਸਮੇਂ ਦੇ ਕਬੂਤਰ ਨੇ ਤੇ ਇਹਨਾਂ ਕਬੂਤਰਾਂ ਦੀ ਰਾਖੀ ਬਾਬਾ ਜੀ ਦੇ ਸੇਵਕ ਕਰਦੇ ਨੇ। ਤੇ ਬਹੁਤ ਸੋਹਣਾ ਜਿਹੜਾ ਇਹ ਸਥਾਨ ਬਣਿਆ ਹੋਇਆ ਆ ਤੇ ਬਾਬਾ ਜੀ ਨੇ ਆਪਣੀ ਇੱਥੇ ਭਗਤੀ ਕੀਤੀ ਆ ਤੇ ਲੱਖਾਂ ਸੰਗਤਾਂ ਤਾਰੀਆਂ ਨੇ। ਤੇ ਬਾਬਾ ਬੀਰਮਦਾਸ ਜੀ ਇਹ ਜੈ ਬਾਬਾ ਮਸਤ ਰਾਮ ਜੀ ਦੇ ਗੁਰੂ ਸੀਗੇ। ਤੇ ਜਿਹੜੀਆਂ ਸੰਗਤਾਂ ਇੱਥੇ ਆ ਕੇ ਸੇਵਾ ਕਰਦੀਆਂ ਨੇ, ਮਨੋਕਾਮਨਾ ਜਿਨ੍ਹਾਂ ਦੀ ਪੂਰੀਆਂ ਹੁੰਦੀਆਂ ਨੇ, ਜੋ ਸੁੱਖਾਂ ਮੰਗਦੇ ਨੇ, ਉਹ ਇੱਥੇ ਆ ਕੇ ਫਿਰ ਬਾਬਾ ਜੀ ਦੀ ਮੂਰਤੀ ਤੇ ਡਾਲਰਾਂ ਤੇ ਪੌਂਡਾਂ ਦੇ ਹਾਰ ਪਾ ਕੇ ਜਾਂਦੀਆਂ ਨੇ। ਤੇ ਇੱਥੇ ਹਰ ਐਤਵਾਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੱਡੂਆਂ ਦੇ ਡੱਬੇ ਚੜ੍ਹ ਜਾਂਦੇ ਨੇ। ਜਿਹੜੀ ਸੰਗਤਾਂ ਇੱਥੇ ਮੱਥਾ ਟੇਕਣ ਆਉਂਦੀਆਂ ਨੇ, ਉਹ ਲੱਡੂਆਂ ਦਾ ਪ੍ਰਸ਼ਾਦ ਵੀ ਲੈ ਕੇ ਆਉਂਦੀਆਂ ਹੀ ਆਉਂਦੀਆਂ ਨੇ। ਤੇ ਇੱਥੇ ਸ਼ਾਮ ਵੇਲੇ ਜਿਹੜੀ ਆਰਤੀ ਵੀ ਹੁੰਦੀ ਹੈ ਤੇ ਮੈਂ ਹੁਣ ਤੁਹਾਨੂੰ ਆਰਤੀ ਦੀਆਂ ਜਿਹੜੀਆਂ ਤਸਵੀਰਾਂ ਵੀ ਦਿਖਾਵਾਂਗਾ, ਬਸ ਤੁਸੀਂ ਸਾਡੀ ਵੀਡੀਓ ਦੇ ਵਿੱਚ ਬਣੇ ਰਹਿਓ। 5:30 ਜਾਂ 6 ਵਜੇ ਦੇ ਲਗਭਗ ਜਿਹੜੀ ਇੱਥੇ ਆਰਤੀ ਹਰ ਰੋਜ਼ ਹੁੰਦੀ ਆ ਤੇ ਇਸ ਆਰਤੀ ਦੇ ਵਿੱਚ ਹਰ ਇੱਕ ਸੰਗਤ ਆ ਜਿਹੜੀ ਸ਼ਾਮਲ ਹੁੰਦੀ ਆ ਤੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਆਰਤੀ ਦੇ ਵਿੱਚ ਸ਼ਾਮਲ ਹੋ ਜਾਂਦੀਆਂ ਨੇ। ਵੀਰੋ, ਜੇ ਤੁਹਾਨੂੰ ਬਾਬਾ ਜੀ ਤੇ ਪੂਰਨ ਵਿਸ਼ਵਾਸ ਆ ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟਾਂ ਦੇ ਵਿੱਚ ਜੈ ਬਾਬਾ ਮਸਤ ਰਾਮ ਜੀ ਜ਼ਰੂਰ ਲਿਖੋ। ਫਿਰ ਦੇਖਿਓ ਤੁਹਾਡੀ ਖਾਲੀ ਝੋਲੀਆਂ ਬਾਬਾ ਜੀ ਫਿਰ ਦਾਤਾਂ ਨਾਲ ਕਿਵੇਂ ਭਰ ਦਿੰਦੇ ਨੇ।